ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਹੋਵੋਗੇ। ਇੱਧਰ ਸਾਡਾ ਘਰ ਹੈ ਜੀ, ਦਿਖਾਇਓ। ਠੀਕ ਹੈ, ਤੇ ਅਸੀਂ ਅੱਜ
ਸਤਿ ਸ਼੍ਰੀ ਅਕਾਲ ਜੀ।
ਬਰਸੀਨ ਖੜੇ ਆ ਤੇ ਹਰਾ ਭਰਾ ਦਿਖਾਈਏ।
ਮੈਡਮ ਕਹਿੰਦੀ ਵੀ ਖੇਤ ਵਿੱਚ ਖੜ ਕੇ ਵੀਡੀਓ ਸ਼ੁਰੂ ਕਰਨੀ ਕਹਿੰਦੀ।
ਇਹ ਕਿਹਨਾਂ ਦਾ ਖੇਤ ਹੈ? ਆਪਣਾ?
ਹਾਂ, ਆਪਣਾ।
ਅੱਛਾ, ਸੋਹਣੀ ਬਰਸੀਨ ਬੀਜੀ ਹੋਈ ਆ। ਉਹ ਇੰਨਾ ਵੱਢ ਵੀ ਲਾਉਂਦੇ। ਤੁਹਾਨੂੰ ਮੈਂ ਦੇਖਿਆ ਤਾਂ ਨਹੀਂ ਕਦੇ ਉਰੇ ਤੇ ਵੱਢਦੇ ਨੂੰ, ਭਾਜੀ ਤਾਂ ਰੇੜਾ ਲੈ ਕੇ ਜਾਂਦੇ ਨੇ।
ਉਹ ਆਪਣਾ ਹੀ ਹੈ, ਤਾਏ ਦੇ ਮੁੰਡੇ ਦਾ ਇਹ।
ਅੱਛਾ, ਠੀਕ ਹੈ। ਅੱਜ ਸਾਡੇ ਸਰਦਾਰ ਜੀ ਬਹੁਤ ਟੌਰ ਕੱਢ ਕੇ ਖੜੇ ਆ ਜੀ। ਮੈਂ ਫਿੱਕੀ ਪੈ ਰਹੀ ਹਾਂ ਜੀ ਅੱਜ।
ਮੈਂ ਤਾਂ ਅੱਜ ਸ਼ੁਕਰ ਮਨਾਉਂਦਾ ਵੀ ਯਾ ਬਾਬਾ ਨਾਨਕਾ ਸ਼ੁਕਰ ਹੈ ਤੇਰਾ, ਅੱਜ ਮੈਡਮ ਮੇਰੀ ਬੜੀ ਠੀਕ ਹੋਈ ਹੈ। ਅੱਜ ਭਾਈ ਟੌਰ ਟੂਰ ਕੱਢੀ ਹੈ।
ਹਾਏ ਹਾਏ, thank you. ਸਾਨੂੰ ਨਿਮਾਣਿਆਂ ਜਿਹਿਆਂ ਨੂੰ ਤੁਸੀਂ ਇੰਨਾ ਕੁ ਬਖਸ਼ਿਆ ਵੀ ਅਸੀਂ ਵੀ ਥੋੜੇ ਜਿਹੇ ਤੁਹਾਡੇ ਸਾਹਮਣੇ ਸੋਹਣੇ ਲੱਗਣ ਲੱਗੇ ਆ। ਠੀਕ ਆ।
ਤੇ
ਇਹ ਚੱਲੇ ਆ ਜੀ ਦੀਦੀ ਦੇ ਕੋਲ ਨੂੰ, ਠੀਕ ਆ। ਕਈ ਦਿਨਾਂ ਤੋਂ ਕਹਿ ਰਹੀ ਸੀ, ਮੈਂ ਕਿਹਾ ਯਾਰ ਟੌਰ ਸ਼ੌਰ ਕੱਢ ਕੇ ਦੀਦੀ ਕੋਲ ਨੂੰ ਚੱਲਦੇ ਆ, ਹੈਨਾ, ਦੀਦੀ ਕੋਲ ਨੂੰ ਚੱਲਦੇ ਆ ਫਿਰ ਆਪਾਂ। ਤੇ ਸਾਡਾ ਨੂਰਾ ਭੂਰਾ ਦੇਖਿਓ, ਉਹ ਵੀ ਵੀਡੀਓ ਚ ਆਉਣ ਨੂੰ ਕੋਸ਼ਿਸ਼ ਕਰਦਾ ਸੀ। ਸਤਿ ਸ਼੍ਰੀ ਅਕਾਲ ਬੁਲਾਓ।
ਸਤਿ ਸ੍ਰੀ ਅਕਾਲ ਬੁਲਾਉਂਦਾ ਜੀ ਨੂਰਾ। ਬੁਲਾ ਦੇ ਪੁੱਤ, ਸਤਿ ਸ੍ਰੀ ਅਕਾਲ।
ਬੁਲਾ ਦੇ, ਸਤਿ ਸ਼੍ਰੀ ਅਕਾਲ ਬੁਲਾ ਦੇ।
ਬੁਲਾ ਦੇ ਪੁੱਤ, ਸਤਿ ਸ੍ਰੀ ਅਕਾਲ ਬੁਲਾਈ। ਤੈਂ ਪੈਰ ਵੀ ਲਬੇੜਨੇ ਲੱਡੂ, ਮੇਰੇ ਵੀ ਪੈਰ ਲਬੇੜ, ਕੱਪੜੇ ਲਬੇੜੂੰਗਾ।
ਰਹਿਣ ਦੋ, ਰਹਿਣ ਦੋ, ਰਹਿਣ ਦੋ, ਰਹਿਣ ਦੋ।
ਨਹੀਂ। ਹਾਂ, ਹੁਣ ਬੁਲਾ ਦੇ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਮਾਲਾ ਨੂੰ ਚੱਲੀਏ? ਮਾਲਾ ਨੂੰ ਚੱਲੀ ਮੈਂ ਚਾਚੂ ਕੋਲ। ਤੈਂ ਵੀ ਜਾਣਾ ਹੈ?
ਉਹ ਤਾਂ ਤਿਆਰ ਆ, ਤੇ ਕੱਪੜੇ ਲਿਬੜ ਜਾਣੇ।
ਕੋਈ ਨਹੀਂ, ਛੱਡ ਦੋ। ਤੈਂ ਵੀ ਜਾਣਾ ਮਾਲਾ ਨੂੰ?
ਓਹੋ, ਸੱਚੀ ਲਿਬੜ
ਕੋਈ ਨਹੀਂ, ਤੈਂ ਮਾਲਾ ਨੂੰ ਜਾਣਾ ਹੈ? ਕਿੱਥੇ ਨੂੰ ਮਾਲਾ ਨੂੰ ਜਾਣਾ? ਕਿੱਧਰ ਆ ਮਾਲਾ? ਦੇਖਿਓ, ਦੇਖਿਓ। ਕਿੱਥੇ ਆ ਮਾਲਾ?
ਚੁੰਨੀ ਥੱਲੇ।
ਕੋਈ ਨਹੀਂ, ਮਾਲਾ ਹੈਗਾ ਕਿੱਥੇ ਆ? ਚੱਲ ਠੀਕ ਆ, ਚੰਗਾ ਫਿਰ ਮੈਂ ਚੱਲੀ ਮਾਲਾ ਨੂੰ। ਚੰਗਾ।
ਚੱਲੀ ਮਾਲਾ ਨੂੰ।
ਬਾਏ।
ਚਾਚੀ ਚੱਲੀ ਮਾਲਾ ਨੂੰ।
ਇਹਨੂੰ ਕੋਈ ਉਹ ਨਹੀਂ ਲੈ। ਕਿੰਨਾ ਸੋਹਣਾ ਮੌਸਮ ਹੋਇਆ ਵਾ ਵੈਸੇ ਅੱਜ ਨਾ।
ਮੌਸਮ ਹੈਗਾ ਜੀ ਬਹੁਤ ਵਧੀਆ।
ਪਾਪਾ ਜੀ ਅੱਜ ਸਾਡੇ ਖੰਡ ਦੇ ਖਿਡੌਣੇ ਨੂੰ ਖਿਲਾਉਣ ਲੱਗੇ ਹੋਏ ਆ ਜੀ। ਹਾਂ। ਆ ਜਾਓ, ਮਿਲਦੇ ਆ ਸਾਰਿਆਂ ਨੂੰ ਬਾਰੀ ਬਾਰੀ ਸੇ, ਕਰਾਉਂਦੇ ਆ ਜੀ ਤੁਹਾਡੀ ਐਂਟਰੀ ਘਰ ਦੇ ਵਿੱਚ। ਆਓ। ਕਈ ਦਿਨ, ਮਹੀਨੇ ਤੇ ਉੱਪਰ ਹੋ ਗਿਆ ਸੀਗਾ।
ਆ ਜਾ।
ਮੇਰੇ ਸਰ ਨੇ ਕਿਸੇ ਤੋਂ ਆਲੂ ਲੈਣੇ ਸੀਗੇ, ਪਿੱਛੇ ਪਟਾਏ ਸੀਗੇ। ਮੰਮੀ ਨੇ ਬਹੁਤ ਗਾਲਾਂ ਗੂਲਾਂ ਕੱਢ ਕੇ ਆਲੂ ਪ੍ਰਾਪਤ ਕੀਤੇ। ਇੱਧਰ ਮੰਮੀ ਸਾਡੇ ਆ ਗਏ, ਬੁਲਾਓ ਜੀ, ਸਤਿ ਸ਼੍ਰੀ ਅਕਾਲ। ਫਤਿਹ ਬੁਲਾਓ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹੋਰ ਮਾਤਾ ਜੀ?
ਹਾਂ, ਮਾਤਾ ਠੀਕ ਹੈ ਭਾਈ, ਮੈਨੂੰ ਬੋਲਣਾ ਨਹੀਂ ਆਉਂਦਾ ਅੱਗੇ। ਆਪਾਂ ਸਤਿ ਸ੍ਰੀ ਅਕਾਲ ਬੁਲਾ ਸਕਦੇ ਆ।
ਮੰਮੀ ਨੂੰ ਦੋ ਕੁ ਗੱਲਾਂ ਆਪਾਂ ਨੂੰ ਰਟਾਉਣੀਆਂ
ਪੈਣੀਆਂ। ਹਾਂ। ਲੈ ਆ ਜਾ ਮੇਰੇ ਫੋਨ ਤੇ, ਆ ਜਾ, ਆ ਜਾ। ਸਤਿ ਸ਼੍ਰੀ ਅਕਾਲ ਬਾਤੀ ਪੁੱਤ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ। ਦੀਦੀ ਕੋਲ ਨੂੰ ਚੱਲੇ ਅੱਜ ਟੌਰ ਸ਼ੌਰ ਕੱਢ ਕੇ। ਦੀਦੀ ਕੋਲ ਜਾ ਆਈਏ।
ਲਓ ਜੀ, ਮਾਤਾ ਨੇ ਫੜਾ ਤੇ ਭਾਈ।
ਹਾਂ, ਇਹਨੂੰ ਕਹਿੰਦੀ ਤੀ ਪਾ ਲੈ ਸੱਟ।
ਨਾ।
ਮੈਂ ਨਹੀਂ।
ਇਹ ਪਾਉਂਦੀ ਉਹ ਨਹੀਂ ਹੈ।
ਹੋਰ
ਨਾ ਨਾ, ਨਹੀਂ
ਮੈਂ ਤਾਂ ਆਪ
ਆ ਮੁੰਦੀ ਪਾ ਲਈ ਉਹ।
ਆ ਪਾਈ ਵੀ ਆ, ਦੇਖੋ ਟੌਪਸ ਵੀ ਪਾ ਲਏ।
ਉਹ ਵੀ ਖੋਲ ਕੇ ਰੱਖੀ ਵੀ ਤੀ, ਮੈਂ ਕਿਹਾ ਟਿਕਾਣੇ ਰੱਖੀ ਨਹੀਂ ਪਾ ਲੈ।
ਮੰਮੀ ਘਰ ਕੀ ਨੇ ਦੇਖਣੀ ਹੈ?
ਮੈਂ ਤਾਂ ਆਪ ਅੱਜ ਬਹੁਤ ਦਿਨਾਂ ਬਾਅਦ ਲੱਗਿਆ ਪਾਉਣ।
ਹੋਰ ਹਾਂ।
ਤੁਸੀਂ ਆਪਣੀਆਂ ਛਾਪਾਂ ਪਾਓ।
ਪਾਈ ਤਾਂ ਮਾੜਾ ਜਿਹਾ ਮੈਂ ਕਿਹਾ ਵੀ ਹੁਣ ਦੂਰ ਦੀ ਰਿਸ਼ਤੇਦਾਰੀ 'ਚ ਜਾਣਾ। ਵੈਸੇ ਅਸੀਂ ਤੁਹਾਨੂੰ ਦੱਸ ਦਈਏ, ਬਲੌਗ ਅਸੀਂ ਇੱਕ ਜਿਹੜਾ ਆਹ ਵਾਲਾ ਬਲੌਗ ਆ ਜੀ, ਇਹ ਸਾਡੀ ਜਿਹੜੀ ਭੈਣ ਆ ਗਬਲੀ ਪਨਿਆਲੀ, ਪਨਿਆਲੀ ਕਲਾਂ, ਉਹਨਾਂ ਕੋਲ ਜਾ ਕੇ
ਪਹਿਲਾਂ ਇਹ ਦੀਦੀ ਕੋਲ ਜਾਣਾ। ਪਨਿਆਲੀ।
ਮੈਨੂੰ ਪਤਾ ਨਹੀਂ ਹੈਗਾ, ਖੋਲ ਦਾ।
ਅਸੀਂ ਇਹ ਸਮਾਪਤ ਕਰ ਦੇਣਾ ਜੀ ਇਹ। ਤੇ ਉਹ ਤੋਂ ਬਾਅਦ ਫਿਰ ਅਸੀਂ ਪਨਿਆਲੀ ਤੋਂ ਜਾਣਾ ਜੀ ਅੱਜ NRIਆਂ ਦਾ ਏਰੀਆ, ਜਿਹੜਾ ਸਾਡੇ ਵੀਰਾਂ ਦਾ ਜਿਹੜਾ ਏਰੀਆ ਤਕਰੀਬਨ ਅੱਧ ਤੋਂ ਵੱਧ ਬਾਹਰ ਗਿਆ ਹੋਇਆ, ਉੱਥੇ ਜਾਣਾ ਜੀ ਅੱਜ ਅਸੀਂ। ਅੱਜ ਅਸੀਂ ਜਾਣਾ ਮੱਖਣਗੜ੍ਹ ਪਿੰਡ, ਇਹ ਮਾਲਪੁਰ ਕੋਲ ਪੈ ਜਾਂਦਾ।
ਪੈਂਦਾ ਕਿੱਥੇ ਆ?
ਮਾਲਪੁਰ ਕੋ।
ਮਤਲਬ ਜਿਵੇਂ ਨਵਾਂ ਸ਼ਹਿਰ ਹੈ ਨਾ, ਨਵੇਂ ਸ਼ਹਿਰ
ਹਾਂ, ਨਵੇਂ ਸ਼ਹਿਰ ਤੇ ਅੱਗੇ ਬਹੁਤ।
ਹਾਂ, ਨਵੇਂ ਹੁਸ਼ਿਆਰਪੁਰ ਕੋਲ ਪੈ ਜਾਂਦਾ।
ਚ। ਮੰਮੀ ਮੁੰਡਾ ਲੀਸਾ ਹੈ, ਮੰਮੀ ਮੁੰਡਾ ਲੀਸਾ ਹੋ ਗਿਆ।
ਉਹ ਤੈਂ ਗਿਰ ਜਾਣਾ।
ਕਿਆ
ਉਹ ਹੁਣ
ਚੱਲ ਕੋਈ ਨਾ, ਕੋਈ ਨਾ।
ਮੈਂ ਖੂਰੇ ਬਹੁਤ ਪੀਂਦੀ ਆ, ਕਿਆ ਕਰਾਂ।
ਲੱਥਾ ਦਾ ਇਹਨਾਂ ਦਾ ਕਿਆ ਹੋਇਆ ਪੁੱਤ ਇਹਨੂੰ, ਕਿਆ ਹੋਇਆ ਲੱਡੂ ਨੂੰ?
ਨਹੀਂ, ਪਤਾ ਨਹੀਂ ਕਿਆ ਕਹੀ ਜਾਂਦੀ ਹੈ।
ਮੈਂ ਚਾਚੂ ਚਾਚੂ ਕਿਹਦਾ ਸੋਹਣਾ ਲੱਗਦਾ ਮੈਨੂੰ ਇਹਨੇ।
ਇਹਨੂੰ ਨੀਂਦ ਆਉਂਦੀ ਲੱਗਦੀ।
ਨਹੀਂ, ਇਹ ਕਿੱਥੇ ਆਉਂਦੀ?
ਉਧਰ ਵੀ
ਲਓ ਜੀ,
ਕੋਟੀ ਨਹੀਂ ਕਰ ਲਈ।
ਉਧਰ ਵੀ ਮਿਲਦਾ।
ਹੁਣ ਇੱਕ ਲੱਡੂ ਸਾਡਾ ਪਹਿਲਾਂ ਗੱਲ ਪੂਰੀ ਵਿੱਚੇ ਰੁਕ ਗਈ। ਅੱਜ ਜਾਣਾ ਅਸੀਂ NRI ਵੀਰਾਂ ਦੇ ਏਰੀਏ 'ਚ, ਮੱਖਣਗੜ੍ਹ ਪਿੰਡ ਆ ਜੀ।
ਹਾਂ,
ਜਿਹੜਾ ਮੁੰਡਾ ਸਾਡੇ ਨਾਲ, ਮੁੰਡਾ ਤੇ ਸਾਡੀ ਭਾਬੀ ਭਾਈ, ਜਦੋਂ ਸਾਡੀ ਨਵੀਂ ਨਵੀਂ ਮੈਰਿਜ ਹੋਈ ਤੀ, ਉਹ ਸਾਡੇ ਨਾਲ ਗਏ ਤੇ ਪਾਲਮਪੁਰ ਨੂੰ, ਤੁਸੀਂ ਜਾਣਦੇ ਹੀ ਆ ਉਹਨਾਂ ਨੂੰ।
ਪਾਲਮਪੁਰ ਗਏ ਸੀ ਜਦ
ਉਹਨਾਂ ਦੇ ਘਰੇ ਜਾਣਾ ਜੀ ਅੱਜ ਅਸੀਂ, ਤੇ ਉੱਥੇ ਹੈਗਾ ਜੀ ਕੋਈ ਪ੍ਰੋਗਰਾਮ ਉਹਨਾਂ ਨੇ ਰੱਖਿਆ ਹੋਇਆ, ਉਹ ਤੁਹਾਨੂੰ ਉੱਥੇ ਜਾ ਕੇ ਦਿਖਾਵਾਂਗੇ ਕੀ ਪ੍ਰੋਗਰਾਮ ਰੱਖਿਆ ਵਾ ਹੈ ਜੀ। ਤੇ ਆਜੋ ਫਿਰ ਮਿਲੋ ਸਾਡੇ ਛੋਟੂ ਨੂੰ, ਫਿਰ ਆਪਾਂ
ਮੂੰਹ ਕੰਨੀ ਦੇਖਦੀ।
ਪਾਪਾ ਜੀ ਨੂੰ ਮਿਲੇ।
ਚੱਲੀਏ ਭਾਈ ਬੂਈ ਕੋਲ ਨੂੰ।
ਬੂਈ ਕੋ ਚੱਲਿਆ ਚਾਚੂ ਤਾਂ ਜਾਣਾ ਬੂਈ ਕੋਲ?
ਜਾਣਾ ਬੂਈ ਕੋਲ?
ਨਾ, ਇਹ
ਨਾ।
ਗਿੰਨੂ ਕੋਲ ਜਾਣਾ? ਗਿੰਨੂ ਕੋਲ, ਗਿੰਨੂ ਕੋਲ ਜਾਣਾ?
ਤਾਂ ਮਾਲਾ ਨੂੰ ਹੀ ਜਾਣਾ।
ਗਿੰਨੂ ਕੋਲ।
ਇਧਰ ਬਾਪੂ ਜੀ ਸਾਡੇ ਡਿਊਟੀ ਲੱਗੇ ਵੇ ਆਪਣੀ ਭਾਈ ਨਿਭਾਉਣ।
ਉਹ ਸਾਡੀ ਪੱਕੀ ਡਿਊਟੀ ਲੱਗੀ ਵੀ ਹੈ ਜੀ।
ਇਹ ਡਿਊਟੀ ਬਗੈਰ ਤਾਂ ਕੁਛ ਨਹੀਂ ਹੈ। ਇਹ ਡਿਊਟੀ ਤਾਂ ਵਧੀਆ, ਬਹੁਤ ਵਧੀਆ ਡਿਊਟੀ
ਹਾਂ
ਹਾਂਜੀ, ਇਹ ਤਾਂ ਡਿਊਟੀ ਕਰਮਾਂ ਵਾਲਿਆਂ ਨੂੰ ਮਿਲਦੀ ਹੈ।
ਹੈ ਇਹ। ਹਾਂ, ਇਹ ਤਾਂ ਕਰਮ ਵਾਲੇ ਨੂੰ ਮਿਲਦੀ ਡਿਊਟੀਆਂ ਭਾਈ।
ਪਰ ਇਹਨੂੰ ਤਾਂ ਦੇਖ ਲਓ ਆਏ,
ਹਾਂ,
ਹੋਰ
ਇਹ ਦੇਖ ਲਓ ਕਿਹੋ ਜਿਹੀ ਉਮਰ
ਮਸੋ
ਇਹ ਤਾਂ ਭਾਈ
ਹੋ ਗਈ
ਮਸੋ ਭਾਈ ਨਿਆਣੇ ਹੁੰਦੇ ਆ ਹੈ।
ਹੋਰ ਕਰਮ ਵਾਲਾ।
ਹੈ ਪਾਪਾ ਜੀ। ਉਹ ਦੇਖ ਲਓ ਵੀ ਕਿਹੋ ਜੀ ਉਮਰ ਹੈ ਨਾ ਇਹ, ਕੋਈ
ਹਾਂ,
ਹੋਰ
ਟੈਨਸ਼ਨ ਨਹੀਂ, ਕੋਈ ਕੁਛ ਨਹੀਂ।
ਇਹ ਬਾਦਸ਼ਾਹੀ ਉਮਰ ਆ ਪੁੱਤ, ਬਾਦਸ਼ਾਹੀ।
ਹਾਂ, ਨਾ ਕੋਈ ਦਿਨ ਦਾ ਪਤਾ ਨਾ ਰਾਤ ਦਾ ਪਤਾ।
ਇਹ ਰੱਬ ਦਾ ਰੂਪ ਆ।
ਹੂੰ।
ਹਾਂ, ਇਹਨਾਂ ਨੂੰ ਕੋਈ ਫਿਕਰ ਨਹੀਂ।
ਕੋਈ ਫਿਕਰ ਨਹੀਂ, ਫਾਕਾ ਨਹੀਂ।
ਦੇਖੋ
ਜਦ ਤੇ ਸਕੂਲ ਚੱਲ ਜਾਣਾ, ਸਕੂਲ ਆ ਨੇ ਫੇਰ ਟੈਨਸ਼ਨ ਆ,
ਹੋਰ
ਇਹ ਟੈਨਸ਼ਨ ਹੈ ਸਕੂਲ ਹੈ।
ਮੈਨੂੰ ਸੌਂ ਲੈਣ ਦੇ, ਅੱਜ ਛੁੱਟੀ ਹੈ,
ਓਏ ਜਾਂ ਝੋਲਾ ਪਵਾ ਦੇਣਾ 4 5
ਹਾਂ
ਅੱਜ ਛੁੱਟੀ ਹੈ, ਅੱਜ ਮੈਂ
4 ਕਿਲੋ ਦਾ ਗਲ ਵਿੱਚ।
ਹਾਂ
ਸੌਣਾ ਏ, ਮੈਂ ਅੱਜ ਉੱਠਣਾ ਨਹੀਂ ਹੈ।
ਹਾਂ।
ਹੈਂ, ਫੇਰ ਸਾਜਰੇ ਉੱਠ ਖੜੇ ਕਰਨਾ।
ਫੇਰ ਇਹਨੇ ਪਤਾ ਕਿਆ ਕਿਆ ਕਰਨਾ? ਪਹਿਲਾਂ ਦੀਦੀ ਨੇ ਠਾਲੇ ਕਰਨਾ, ਉੱਠ ਚੱਲ।
ਅਜੇ ਫਲਾਣੀ ਮੈਡਮ ਨਾਲ ਕੰਮ ਕਰਾਇਆ, ਉਹਦਾ ਹੋਇਆ ਨਹੀਂ ਕੰਮ।
ਪਹਿਲਾਂ ਹੀ ਨਹੀਂ, ਇਹਦੀ ਸੁਣ ਲਓ, ਨੂਰ ਨੂੰ ਠਾਲੇ ਕਰਨਾ ਦੀਦੀ ਨੇ, ਨੇ ਕਹਿਣਾ ਮੈਂ ਨਹੀਂ ਜਾਣਾ। ਫਿਰ ਇਹਨੇ ਮੇਰੇ ਕੋਲ ਭੱਜ ਕੇ ਆਈ ਕਰਨਾ, ਮੈਂ ਜਾਣਾ ਨਹੀਂ।
ਹਾਂ,
ਫਿਰ ਮੰਮੀ ਕੋਲ ਜਾਊਗੀ, ਫਿਰ ਇੱਧਰ ਇਹਦੇ ਪਾਪਾ ਜੀ ਕੋਲ ਜਾਊਗੀ, ਐਵੇਂ
ਦਾਦੀ ਮੈਂ ਸਕੂਲ ਨਹੀਂ ਜਾਣਾ।
ਸਾਰਿਆਂ ਨੇ ਫਰਮਾਇਸ਼, ਸਾਰਿਆਂ ਦੀ ਫਰਮਾਇਸ਼ ਪਵਾਊਗੀ।
ਕੱਲੇ ਕੱਲੇ ਕੋਲ ਜਾਣਾ ਇਹਨੇ। ਹਾਂ, ਮੈਂ ਨਹੀਂ ਸਕੂਲ ਜਾਣਾ।
ਫਿਰ ਕਹੇ ਕਰਨਾ ਮੇਰੇ ਪੁੱਤ ਨੇ, ਮੈਂ ਸਕੂਲ ਨਹੀਂ ਜਾਣਾ। ਸਕੂਲ ਜਾਇਆ ਕਰੂੰਗਾ ਪੁੱਤ? ਜਾਇਆ ਕਰੂੰਗਾ? ਕਾਪੀਆਂ ਕਿਤਾਬਾਂ ਲੈ ਕੇ ਜਾਇਆ ਕਰੂੰਗਾ, ਝੋਲਾ ਲੈ ਕੇ ਮੇਰਾ ਪੁੱਤ, ਹੈਂ? ਬੈਗ ਲੈ ਕੇ ਜਾਇਆ ਕਰੂੰਗਾ?
ਹਾਂ,
ਏ ਮਾਲਨ ਜਾਣੇ,
ਮਾਲਾ ਤੇ
ਮਾਲਾ ਨੂੰ ਤਿਆਰ ਆ।
ਮਾਲਾ ਨੂੰ ਤਾਂ ਭੱਜੀ ਜਾਂਦੀ ਇਹ।
ਨਾਨੇ ਕੋਲ ਨੂੰ ਜਾਣਾ, ਨਾਨੂ ਕੋਲ ਨੂੰ, ਮਾਛੀ ਕੋਲ ਜਾਣਾ ਤੇ
ਹਾਂ, ਕਹਿੰਦੀ ਨੈਨੂ ਕੋ। ਹਾਂ
ਐ ਸਿਰ ਮਾਰ ਕੇ ਕਹੀਦਾ ਜਾਣਾ,
ਹਾਂ ਹਾਂ।
ਐਂ ਕਹੀਦਾ ਐ
ਸਿਰ ਮਾਰ ਕੇ
ਹਾਂਜੀ
ਜਾਣਾ ਹੈ?
ਜਾਣਾ।
ਹਾਂਜੀ।
ਹੋ ਜਾ ਨਹੀਂ ਬੋਲਣਾ ਕੁਛ।
ਚਾਚੂ ਕਿਆ ਕਹਿੰਦਾ? ਚਾਚੂ ਕਿਆ ਕਹਿੰਦਾ ਮੇਰੇ ਪੁੱਤ ਨੂੰ?
ਡੱਡੂ।
ਡੱਡੂ ਡੱਡੂ।
ਕਿਹਦਾ ਚਾਚੂ ਆ?
ਮੇਰਾ
ਅੱਛਾ, ਡੱਡੂ ਕਿਹਦਾ ਹੈ ਤੂੰ? ਡੱਡੂ ਕਿਹਦਾ ਹੈ? ਚਾਚੂ ਦਾ। ਪਾਪਾ ਕਿਆ ਕਿਆ ਕਰਦਾ ਤੈਨੂੰ? ਪਾਪਾ, ਪਾਪਾ ਕਿਆ ਹੈ?
ਕੋਕੋ।
ਕੋਕੋ। ਕਿਆ ਕਿਆ ਕਰਦਾ ਪਾਪਾ?
ਮੇਰੀ Coco Coco.
coco.
ਹੁਣ ਇਹਨਾਂ ਦੇ ਉਹ ਕਰਦੀ ਆ ਇਹ।
ਮੈਂ ਕਿਆ ਕਿਆ ਕਰਦੀ ਆ?
ਡੱਡੂ।
ਮੇਰੀ ਭਿੰਡੀ ਛੁੰਡੀ, ਮੇਰੀ ਛੁੰਡੋ।
ਚਲੋ ਫਿਰ ਚੱਲੀਏ, ਲੇਟ ਹੁੰਦੇ ਆਪਾਂ ਵੀ।
ਜਿੰਨੇ ਬੰਦੇ ਆ ਜੀ ਸਾਡੇ ਘਰ 'ਚ, ਜਿੰਨੇ ਮੈਂਬਰ ਉਹਨੇ ਇਹਦੇ ਨਾਮ ਰੱਖੇ ਹੋਏ, ਕੱਲੇ ਕੱਲੇ ਨੇ ਆਪਣਾ ਨਾਮ ਰੱਖਿਆ ਹੋਇਆ।
ਹੋਰ ਇਹ ਸਾਡੀ ਸੋਨੇ ਦੀ ਚਿੜੀ। ਮੈਂ ਤਾਂ ਇਹਨੂੰ ਆਪਣੇ ਪੁੱਤ ਨੂੰ ਸੋਨੇ ਚਿੜੀ ਕਹਿ ਕਰਦੀ, ਮੇਰਾ ਪੁੱਤ ਸੋਨੇ ਦੀ ਚਿੜੀ ਆ।
ਹਾਂ।
ਮੈਂ ਤਾਂ ਬਾਈ ਆਪਣੇ ਹੱਥ ਪਰ ਵੀ ਨੂਰਾ ਲਿਖਾਇਆ ਪਿਆ, ਮੈਨੂੰ ਕੋਈ ਨਹੀਂ ਸਕਦਾ, ਮੈਂ ਤਾਂ ਨੂਰਾ ਲਿਖਾਇਆ ਪਿਆ ਹੱਥ ਪਰ ਵੀ। ਹਾਂ ਚਲੋ ਠੀਕ ਹੈ ਫਿਰ, ਹੁਣ ਤੁਹਾਨੂੰ ਅੱਗੇ ਜਾ ਕੇ ਮਿਲਦੇ ਆਂ ਜੀ ਅਸੀਂ,
ਉਹ ਚਾਚੂ ਚੱਲਿਆ।
ਠੀਕ ਆ ਜੀ।
ਵੀਡੀਓ ਦੇ ਨਾਲ ਬਣੇ ਰਹੋ।
ਲਓ ਜੀ ਭਾਈ, ਹੋ ਗਈ ਸਾਡੀ ਐਂਟਰੀ। ਸਾਡਾ ਲੱਡੂ ਆ ਗਿਆ ਜੀ ਗੇਟ ਖੋਲਣ। ਹੈਂ, ਗੇਟ ਖੋਲਣ ਦਾ ਤਿਆਰ ਰਹਿੰਦੀ ਇਹ, ਦੇਖ ਲੈ ਭੱਜੀ ਹੋ ਆਉਂਦੀ ਆ, ਮਾੜਾ ਜਿਹਾ ਹਾਰਨ ਵੱਜਣ ਦੀ ਦੇਰ ਆ। ਗੇਟ ਬਸ।
ਦੂਸਰਾ ਵੀ ਸਵਾਗਤ ਕਰ ਰਿਹਾ ਆਪਣਾ।
ਹਾਂ, ਇਹਨਾਂ ਦਾ ਟੌਮੀ, ਕਿਆ ਨਾਮ ਉਹਦਾ?
ਟਫ ਹੈ, ਪਤਾ ਨਹੀਂ ਟਫੀ ਹੈ ਕੀ ਆ।
ਟਫੀ, ਟਫੂ, ਟਫੀ।
ਲੈ ਅਸੀਂ ਜਾਣਾ ਐਤਵਾਰ ਤੇ। ਮਾਮੀ ਮੈਂ ਨਹੀਂ ਆ, ਪਹਿਲਾਂ ਮੈਨੂੰ ਮਿਲਣਾ ਤਾਂ। ਮੇਰਾ ਪੁੱਤ, ਕੀ ਹਾਲ ਹੈ?
ਠੀਕ ਆ, ਨੰਗੇ ਪੈਰੀ ਫਿਰਦਾ ਤੂੰ ਤਾਂ।
ਅੱਜ ਮਾਮੀ ਦੀ ਟੌਰ ਆ ਗੁਰਲੀਨ, ਹੈਂ?
ਅਸੀਂ ਤਾਂ ਥੋੜੀਆਂ ਥੋੜੀਆਂ ਸੇਮ ਸੇਮ
ਲੈ ਦੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਥੋੜੀਆਂ ਕਿਆ,
ਹੈਂ?
ਥੋੜੀ ਹੈ।
ਆਲਮੋਸਟ ਹੀ ਆ।
ਹਾਂ, ਕਲਰ 'ਚ ਫਰਕ ਪੈ ਗਿਆ।
ਹਾਂ,
ਕਲਰ ਚ ਫਰਕ ਪੈ ਗਿਆ।
ਕਲਰ 'ਚ ਥੋੜਾ ਫਰਕ ਆ, ਬਾਕੀ ਸੇਮ ਜਿਹੇ ਹੀ ਲੱਗਦੇ ਸੂਟ ਮੈਨੂੰ।
ਮੇਰਾ ਮਾਮੂ ਨਾਲ ਮੈਚ ਹੋ ਗਿਆ ਅੱਧਾ।
ਹਾਂ
ਹੋਰ
ਬਸ ਠੀਕ ਆ ਦੀਦੀ, ਹੋਰ ਸੁਣਾ, ਠੀਕ ਠਾਕ ਆ?
ਬਸ ਵਧੀਆ।
ਪ੍ਰਾਹੁਣਾ ਸਾਡਾ ਹਜੇ ਮੈਨੂੰ ਲੱਗਦਾ ਬਾੜੇ 'ਚ ਹੀ ਫਿਰਦਾ।
ਬਾੜੇ ਚ ਹੈਗਾ ਨਾ, ਫੋਨ ਕਰਦੀ ਕਰਨ ਲੱਗੀ ਆ।
ਮੈਚ ਲੈ ਕੇ ਆਏ ਨਵੀਂ, ਉਹ ਅੰਕਲ ਆਏ ਵੇ ਆ।
ਅੱਛਾ, ਮੈਸ ਲਿਆਂਦੀ ਨਵੀਂ, ਫਿਰ ਤਾਂ ਪਾਰਟੀ ਬਣਦੀ ਅੱਜ ਤੁਹਾਡੇ ਵੱਲ।
ਹੋਰ
ਹਾਂ
ਪਾਰਟੀ ਵੀ ਵੇਚਣੀ ਆ ਵੀ ਦੇਖਣ ਵਾਲੇ ਆਏ ਵੇ।
ਆ ਚੱਲ ਲਿਆਂਦੀ।
ਅੱਛਾ, ਕੁੜੀ ਨੂੰ ਦੇਖਣ ਵਾਲੇ ਆਏ ਹੋਏ, ਤੋਰਨੀ ਹੈ। ਆ ਸਾਡਾ
ਹਾਂ।
ਕੁੜੀ ਨੂੰ ਦੇਖਣ ਵਾਲੇ ਆਏ ਵੇ ਆ।
ਟੱਪੀ ਆ। ਆਓ ਪੁੱਤ,
ਉਹ ਦੇਖੀ ਭਾਈ,
ਮੈਂ ਡਰ ਗਈ।
ਤੂੰ ਤੇਰਾ ਡੌਗੀ, ਤੂੰ ਹੀ ਡਰ ਗਈ ਹੈ।
ਚਲ ਆ ਜਾ ਅੰਦਰ, ਮੈਂ ਦੇਖਦੀ ਹਾਂ।
ਮਿਲਾ ਭਾਈ ਪ੍ਰਾਹੁਣੇ ਨੂੰ, ਕਹਿ ਆ ਜਾ, ਘਰਾਂ ਪ੍ਰਾਹੁਣੇ ਆਏ ਵੇ ਆ। ਉਹ ਤੂੰ ਯਾਰ ਸ਼ਾਂਤ ਹੋ ਜੇ ਕਰ ਕਦੇ। ਓਏ, ਕਿਆ ਹਾਲ ਆ ਤੇਰਾ? ਦੇਖ ਲੈ ਦੀਦੀ ਖੜੀ ਆ, ਹੁਣ ਸਾਲਾ ਜਦੇ ਥੱਲੇ ਨੂੰ ਬਹਿ ਗਿਆ। ਜੇ ਨਾ ਹੁੰਦੀ ਨਾ ਤੂੰ ਦੀਦੀ ਅੰਦਰ ਨੂੰ ਜਾ ਕੇ ਦੇਖੀ ਇੱਕ ਮਿੰਟ, ਜਾਈ ਮਾੜੀ ਦੇਖੀ, ਹੁਣ ਦੇਖੀ, ਜਾਈ ਜਾਈ ਜਾਈ, ਹੁਣ ਦੇਖੀ, ਹੁਣ ਦੇਖੀ।
ਇੱਕ ਹੋਰ ਗੁੱਡ ਨਿਊਜ਼। ਸੁਣਦੇ ਨਹੀਂ?
ਆ ਵੀ ਕਿੱਦਾਂ ਤੇਰਾ ਹਾਲ?
ਇੱਕ ਹੋਰ ਗੁੱਡ ਨਿਊਜ਼।
ਸਾਲਾ ਸਾਊ ਹੋ ਗਿਆ ਓਏ। ਗਰ ਗਰ।
ਸੁਣਦੇ ਨਹੀਂ? ਇੱਕ ਹੋਰ ਗੁੱਡ ਨਿਊਜ਼ ਆ, ਦੀਦੀ ਨੇ ਅੱਜ ਕੁਝ ਬਣਾਇਆ।
ਕਿਆ ਗੁੱਡ ਨਿਊਜ਼ ਆ? ਉਹ ਬਸ
ਮੈਂ ਪੇਪਰ ਪਾਸ ਹੋ ਗਈ।
ਨਹੀਂ, ਗੁੱਡ ਨਿਊਜ਼ ਕਿਹੜੀ ਆ?
ਇੱਕ ਤਾਂ ਮੇਰਾ ਮੁੰਡਾ, ਇੱਕ ਮੇਰਾ ਪੁੱਤ ਪਾਸ ਹੋ ਗਿਆ।
ਚੱਕ ਲਾਈ ਨਹੀਂ ਮੈਂ ਕਿਹਾ।
ਉਹ ਫਿਰ ਪਾਰਟੀ ਇੱਕ ਤੁਸੀਂ ਮੈਸ ਲਿਆਂਦੀ, ਦੋ ਬਾਲਟੀਆਂ ਹੋ ਗਈਆਂ।
ਕਿੰਨੇ ਪਰਸੈਂਟ? ਕਿੰਨੇ ਪਰਸੈਂਟ ਹੈ?
ਰਿਜ਼ਲਟ ਲੈਣ ਗਏ ਨਹੀਂ ਉਸ ਦਿਨ, ਏਦਾਂ ਹੀ ਮੈਡਮ ਨੂੰ ਫੋਨ ਕਰਕੇ ਪੁੱਛਿਆ ਤਾਂ ਉਹ ਬਾਕੀ ਤਾਂ ਉਹਨੇ ਕੁਝ ਦੱਸਿਆ ਨਹੀਂ।
ਇਹ ਦੂਸਰੀ ਪਾਰਟੀ ਆਈ ਅੱਜ। ਸਾਡਾ ਰਾਸ਼ਨ ਦੀਦੀ ਨੇ ਬਿਨਾਂ ਕਹੇ ਤੇ ਤਿਆਰ ਕਰਕੇ ਰੱਖਿਆ ਹੋਇਆ।
ਹਾਂ।
ਰਾਸਣ ਚੌਲ, ਅੱਛਾ,
ਚੌਲ।
ਕੱਲ ਦੇ ਬਣਾਏ ਮੈਂ
ਮੈਂ ਕਿਹਾ ਪਤਾ ਨਹੀਂ ਕਿਹੜਾ ਰਾਸਣ।
ਜੈਸਮੀਨ ਦਾ ਰਾਸ਼ਨ ਤਿਆਰ।
ਹਾਂ
ਦੀਦੀ ਨੂੰ ਪਤਾ ਵੀ ਮੈਂ ਆ ਕੇ ਦੀਦੀ ਨੂੰ ਇੱਕ ਗੱਲ ਕਹਿੰਦੀ ਸੀ, ਦੀਦੀ ਮੈਂ ਤਾਂ ਚੌਲ ਖਾਣੇ
ਆਓ।
ਹਾਂ, ਦੀਦੀ ਨੇ ਪਹਿਲਾਂ ਹੀ ਬਣਾਤੇ ਚੌਲ ਹੈ।
ਆਈਆਂ ਫਿਰ।
ਤੈਨੂੰ ਨਾ ਮੇਰੀ ਗੱਲ ਸੁਣ, ਤੂੰ ਆਉਂਦੀ ਸਾਰ ਸਿੱਧੀ ਰਸੋਈ ਮੈਂ ਹੀ ਵੜੀ।
ਐਂਦਾਂ ਹੀ ਖੁਸ਼ਬੂ ਹੁੰਦੀ ਹੈ ਨਾ ਜਿਹੜੀ ਖੁਸ਼ਬੂ ਹੁੰਦੀ ਹੈ ਨਾ।
ਹਾਂ, ਦੇਖ ਲੈ ਇਹਨੂੰ ਜੇ,
ਔਰ ਸਾਰੀ ਦੁਨੀਆ ਤੇ ਘੁੰਮ ਰਹੀ ਹੈ।
ਦੇਖ ਲੈ ਇਹਨੂੰ, ਜਦੇ ਖੁਸ਼ਬੂ ਆ ਗਈ ਸਿੱਧੀ ਰਸੋਈ 'ਚ ਵੀ ਲੈ ਵੀ ਚੌਲ ਬਣੇ ਹੋਏ ਆ।
ਆਹੋ। ਹਾਂ।
ਠੰਡੇ ਹੋ
ਕਮਾਲੇ ਹੋ ਗਈ, ਦੇਖ ਲੈ। ਲੈ ਹਾਂ, ਕੁੱਕਰ ਬੰਦ ਕਰਤਾ।
ਰਹਿਣ ਦੋ ਹੁਣ। ਕੁੱਕਰ ਬੰਦ ਕਰਤਾ। ਘਰ ਰੋਟੀ ਖਾਈ ਸੀ, ਦੀਦੀ ਨੇ ਦੱਸਿਆ ਨਹੀਂ ਨਾ ਮੈਨੂੰ, ਮੈਂ ਹੁਣ ਆ ਕੇ ਖਾਊਗੇ।
ਹਾਂ, ਕਿਆ ਬਾਤਾਂ ਹੈ ਬਾਈ, ਨਜ਼ਾਰੇ ਆ ਹੈ ਵੀ। ਦਿਖਾ ਦੇਵਾਂ ਵੀਡੀਓ 'ਚ ਚੌਲ। ਉਹ ਕੁੱਤਾ ਬਾਹਰ ਬੈਠਾ ਦੇਖੀ ਜਾਂਦਾ। ਹਾਂ ਬਾਈ, ਹੈਗੇ ਆ ਚੌਲ ਬਣੇ ਵੇ। ਕੁੱਤਾ ਬਾਹਰ ਬੈਠਾ ਐ ਦੇਖੀ ਜਾਂਦਾ ਵੀ ਆਵਾਜ਼ ਕਿੱਧਰ ਤੇ ਆਉਂਦੀ ਬੰਦੇ ਦੀ।
ਟੱਪੀ
ਆ ਬੰਦ ਕਰ ਗਿੰਨੇ ਪੁੱਤ। ਉਹ ਆ ਗਿਆ ਭਾਈ ਪ੍ਰਾਹੁਣਾ ਸਾਡਾ ਬਾਹਰ।
ਭਾਜੀ ਵੀ ਆ ਗਏ।
ਲੈ ਹਜੇ ਜੀਜੇ ਨੇ ਘੰਟਾ ਲਾ ਦੇਣਾ ਤਿਆਰ ਹੋਣੇ ਨੂੰ।
ਨਾ, ਉਹਨੇ 2 ਮਿੰਟ ਲਾਣੇ ਨਾ ਕੇ।
ਹੈਂ, ਸਾਨੂੰ ਫੋਨ ਕਰੀ ਜਾਂਦਾ ਕੱਦਾ, ਉਹ ਕਿੱਥੇ ਕਾ ਆ ਗਿਆ ਉਹ
ਕਿੱਦਾਂ ਕਰ ਪਾਪਾ ਨੇ
ਫਿਰ ਉਹਨਾਂ ਫਿਰ ਥੋੜਾ ਜਿਹਾ ਟਾਈਮ ਲਾਣਾ।
ਜੋਦੇ ਹੈ?
ਉਹਦਾ ਫਿਰ ਥੋੜਾ ਜਿਹਾ ਟਾਈਮ ਲਾਣਾ, ਤੁਹਾਨੂੰ ਜ਼ਿਆਦਾ ਟਾਈਮ
ਮੈਨੂੰ ਕਹੀ ਜਾਂਦਾ ਉਹ ਕਿੱਥੇ ਆ ਗਿਆ ਜੋਧਿਆ।
ਲੱਗਣਾ।
ਮੈਂ ਕਿਹਾ ਜੋਧਾ ਤਾਂ ਆ ਗਿਆ, ਹੁਣ ਤੂੰ ਤਾਂ
ਐਦਾਂ ਕਰਨਾ ਆ ਗਿਆ ਜੋੜੇ ਕਿੱਦਾਂ
ਇੱਥੇ ਬੁਰੇ, ਤੂੰ ਤਾਂ ਮੂਹਰੇ ਖੜ ਕੇ ਗੱਲ ਕਰੀਦੀ ਆ।
ਆ ਤੁਹਾਨੂੰ ਐਕਸਪ੍ਰੈਸ਼ਨ ਕਰਕੇ ਦਿਖਾਉਂਦੀ ਆ ਭਾਜੀ ਨੇ ਕਿੱਦਾਂ ਕਰਨਾ।
ਹਾਂ, ਹੁਣ ਦੱਸ, ਹੁਣ ਦੱਸ ਕਿਆ ਕਹਿੰਦੀ
ਆ ਗਿਆ ਜੋੜਾ।
ਚਾਹ ਬਣਾ ਦੇਵਾਂ?
ਹੈ?
ਚਾਹ।
ਚਾਹ ਚੱਲ ਮੈਨੂੰ ਘੁੱਟ।
ਨਹੀਂ, ਮੈਂ ਤਾਂ ਪੀਣੀ। ਭਾਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਈ, ਸਤਿ ਸ੍ਰੀ ਅਕਾਲ ਯੋਧਿਓ।
ਸਤਿ ਸ੍ਰੀ ਅਕਾਲ ਜੀ, ਹੋਰ ਠੀਕ ਆ ਜੀ?
ਭਾਜੀ ਆ ਰੂਪ ਮੈਂ ਗਈ।
ਕਿੱਦਾਂ ਹਾਲ ਚਾਲ?
ਦੇਖ ਲਓ, ਰਿਸ਼ਤੇਦਾਰ ਕੱਦੇ ਆ ਗਏ ਐ, ਪ੍ਰਾਹੁਣਾ ਹਜੇ ਕੈਪਰੀ 'ਚ ਫਿਰਦਾ।
ਹੋਰ ਸੁਣਾਓ ਕਿੱਦਾਂ?
ਹੋਰ ਤਾਂ ਠੀਕ ਆ ਜੀ।
ਠੀਕ।
ਤੁਸੀਂ ਸੁਣਾਓ ਜੀ।
ਵਧੀਆ ਵਧੀਆ, ਮੌਜਾਂ।
ਮੈਂ ਕਿਹਾ ਤੁਸੀਂ ਹਜੇ ਕੈਪਰੀ 'ਚ ਫਿਰਦੇ।
ਸਾਡੇ ਭਾਈ ਏਦਾਂ ਹੀ ਆ। ਪਾਣੀ ਦੀ ਸੜਕ ਕਰ ਲੈਣੀ ਅਸੀਂ।
ਲੈ ਲੈ।
ਲੈ।
ਨਾ ਉਹ ਕੁੜੀ ਨੂੰ ਦੇਖਣ ਵਾਲੇ ਆਏ ਵੇ ਤੇ ਕਿਆ ਬਣੀ ਗੱਲ? ਕੁੜੀ ਨੂੰ ਦੇਖਣ ਵਾਲੇ ਤੇ ਆਏ ਵੇ।
ਤੁਹਾਡੇ ਕੋਲ ਹੁਣ ਪਹੁੰਚੇ ਹੋਏ ਸੀ ਜਿਹੜੇ ਭਾਈ।
ਅੱਛਾ, ਅੱਛਾ।
ਕਿਆ ਕਰਕੇ ਪਸੰਦ ਕਰਕੇ ਕਿ ਨਹੀਂ?
ਨਾ।
ਹਜੇ ਕੁੜੀ ਪਸੰਦ ਆਈ ਨਹੀਂ ਹੈ।
ਹਲੇ ਰਹਿ ਗਈ।
ਕਿਹੜੀ ਕੁੜੀ?
ਉਹਨਾਂ ਦੀ ਅੱਖ ਨਹੀਂ ਹੋਣੀ ਦੇਖਣੀ।
ਜਿਹੜੀ ਮੱਝ ਲੈ ਕੇ ਆਂਦੀ ਤੁਸੀਂ।
ਦੇਖਣੇ ਵਾਲੀ ਉਹਨਾਂ ਦੀ ਅੱਖ ਨਹੀਂ ਹੋਣੀ, ਤਾਂ ਨਹੀਂ ਪਸੰਦ ਕਰਕੇ। ਵੀ ਕੁੜੀਆਂ ਕਿਤੇ ਰਹਿੰਦੀਆਂ ਹੁੰਦੀਆਂ।
ਹੋਰ ਸੁਣਾਓ ਬਈ ਉਹਦੇ।
ਬਸ ਠੀਕ ਠਾਕ ਆ ਜੀ, ਐਨ ਵਧੀਆ।
ਕਾਇਮ ਹੈ?
ਐਨ ਵਧੀਆ ਜੀ। ਅਸੀਂ ਰੁਕਣ ਲੱਗੇ ਤੇ ਬਾੜੇ 'ਚ, ਫੇਰ ਮੈਂ ਕਿਹਾ ਫੇਰ ਮੈਂ ਕਿਹਾ ਵੀ ਕਿਆ ਪਤਾ ਪ੍ਰਾਹੁਣਾ ਘਰਾਂ ਹੀ ਹੋਵੇ, ਵੀ ਕੱਦਾ ਪ੍ਰਾਹੁਣਾ ਫੋਨ ਕਰੀ ਜਾਂਦਾ।
ਪਾਣੀ ਪੀਣਾ।
ਜਦ ਮੋਟਰਸਾਈਕਲ ਬਾੜੇ ਖੜਾ, ਨਹੀਂ ਬਾੜੇ ਹੀ ਹੈ, ਜਾਂ ਕੋਈ ਦਰਵਾਜ਼ਾ ਖੁੱਲ੍ਹਾ।
ਨਹੀਂ, ਮੈਨੂੰ ਆਏ ਤਾਂ ਜੀ, ਮੈਂ ਕਿਹਾ ਕਿਆ ਪਤਾ ਵੀ ਉਹ ਦੂਏ ਮੁੰਡੇ ਹੋਣੇ ਜਿਹੜੇ ਦੂਏ ਨਾਲ ਦੇ।
ਕੋਈ ਨਹੀਂ ਹੈਗਾ ਜੀ, ਹੁਣ ਆਉਣਾ ਬਾਅਦ ਸਾਰਿਆਂ ਨੇ।
ਅੱਛਾ, ਅੱਛਾ ਜੀ।
ਹੌਲੀ ਹੌਲੀ ਆਉਂਦੇ।
ਠੀਕ ਆ, ਠੀਕ ਆ ਜੀ।
ਡੈਡ ਆ ਮੈਂ ਕਹੂੰਗੀ ਮੈਂ ਠੀਕ ਹੈ। ਪਾਪਾ ਕਹਿੰਦੇ ਹਾਂ ਠੀਕ ਆ, ਠੀਕ ਆ।
ਮੈਂ ਨਾ ਆਵਾਂ ਫਿਰ।
ਮਾਰੋ, ਮਾਰੋ ਹਿੰਮਤ ਫਿਰ, ਤੁਸੀਂ ਹੋ ਜਾਓ ਤਿਆਰ। ਅਸੀਂ ਤਾਂ ਰੈਡੀ ਆ ਨਾ, ਤਾਂ ਟੌਰ ਟੂਰ ਕੱਢ ਕੇ ਆਏ।
ਅੱਜ ਤਾਂ ਮੁੰਡੇ ਦਾ ਸਿਰਾ ਤੋੜਿਆ
ਉਹ ਲੈ, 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 ਸਿਰਾ ਕਾਹਦਾ ਤੋੜਿਆ ਵਾ ਸੀ ਦੱਸ। ਬੱਲੇ, ਇਹਦਾ ਲੈ ਫੈਂਟਾ।
ਫੈਂਟਾ।
ਉਹ ਪੀ ਲੈ ਕਰ ਕੋਕ, ਫਿਰ ਠੰਡਾ ਠੁੰਡਾ ਕੋਈ।
ਜੂਸ।
ਹਾਂ, ਇਹ ਤਾਂ ਮਾਜਾ ਹੀ ਪੀਂਦੀ ਭਾਈ, ਹੋਰ ਨਹੀਂ ਬਸ, ਜਾਂ ਪਾਣੀ ਬਸ।
ਉਹਦਾ ਗਰਮ ਹੁੰਦਾ, ਉਹਨਾਂ ਵੀ ਹੈਗਾ।
ਵੈਸੇ ਸਹੀ ਗੱਲ ਆ, ਅੰਬਾਂ ਦਾ ਜੂਸ ਹੁੰਦਾ ਉਹ।
ਉਹ ਗਰਮ, ਉਹ ਪਤਾ ਨੀ ਕਿੱਦਾਂ।
ਫੈਂਟਾ, ਫੈਂਟਾ, ਫੈਂਟਾ।
ਫੈਂਟਾ ਪੀਣਾ ਚਾਹੀਦਾ। ਹਾ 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 ਹਾ, ਨਜ਼ਾਰਾ ਦਾ ਆਵੇ।
ਫੈਂਟਾ।
ਹਾਂ ਮੈਡਮ, ਪੀ ਲਾ ਹੁਣ ਪਾਣੀ।
2 ਮਿੰਟ ਕੈਮਰਾ ਆਫ ਵੀ ਕਰ ਲਓ, ਕੋਈ ਗੱਲਬਾਤ ਵੀ ਕਰਨੀ ਹੁੰਦੀ ਆ।
ਗੱਲਬਾਤ?
ਹੁਣ ਸਾਰਾ ਕੁਝ ਕੈਮਰੇ ਮੂਹਰੇ ਦਿਖਾਈ ਜਾਣਾ।
ਗੱਲਬਾਤ ਕਿਹੜੀ ਕਰਨੀ? ਚੁਗਲੀਆਂ ਕਰਨੀਆਂ ਐ ਕਹਿ।
ਹਾਂ, ਤੁਹਾਡੀਆਂ ਨਹੀਂ ਕਰਨੀਆਂ, ਤੁਹਾਡੀਆਂ ਨਹੀਂ ਕਰਨੀਆਂ, ਤੁਹਾਡੇ ਜ਼ਰੂਰੀ ਪੱਕ ਹੋਣੇ ਆ।
ਹਾਂ।
ਬਿਨਾਂ ਚੁਗਲੀਆਂ ਬਗੈਰ ਕੰਮ ਨਹੀਂ ਨਾ ਬਣਦਾ।
ਚੁਗਲੀਆਂ, ਚੁਗਲੀਆਂ। ਡਾਟਾ ਟ੍ਰਾਂਸਫਰ ਹੋ ਗਿਆ, ਡਾਟਾ ਟ੍ਰਾਂਸਫਰ।
ਮੇਰੀਆਂ ਨਾ ਕਰਿਓ ਚੁਗਲੀਆਂ।
ਤੇਰੇ ਪਾਪ ਤਾਂ ਹੋ ਜੂਗੇ।
ਹਾਂ।
ਵਧੀਆ ਗੱਲ ਆ ਕਿ ਮੇਰੀਆਂ ਕਰੋ, ਮੇਰੇ ਪਾਪ ਤਾਂ ਹੋ ਜੂਗੇ।
ਚੁਗਲੀਆਂ ਕਰੇ ਬਗੈਰ ਭਾਈ ਕਿੱਥੇ ਰਹਿ ਹੁੰਦਾ ਜਨਾਨੀ।
ਗੱਲਬਾਤ ਹੁੰਦੀ ਹੈ ਨਾ, ਗੱਲਾਂ ਵੀ ਵਧੀਆ ਹੁੰਦੀਆਂ ਹਨਾ ਦੀਦੀ?
ਹਾਂ, ਇਹ ਤਾਂ ਹੈ। ਮੇਰੀਆਂ ਵੈਸੇ ਮੇਰੀਆਂ ਚੁਗਲੀਆਂ ਬਹੁਤ ਕਰਦੀ ਵੀ, ਇਹਦਾ ਮਤਲਬ ਹੈਗੀ ਗੱਲਬਾਤ।
ਅੱਛਾ, ਹਾਂ। ਸ਼ਰੇਆਮ ਕਹਿੰਦੀ ਤੁਹਾਡੇ ਬਾਰੇ ਤਾਂ ਮੈਂ ਜਿਹਨੂੰ ਜੋ ਕਹਿਣਾ ਸ਼ਰੇਆਮ।
ਹਾਂ, ਲੈ।
ਮੈਨੂੰ ਕਿਆ ਡਰਨ ਦੀ ਲੋੜ, ਜੋ ਗੱਲ ਸੱਚ ਹੈ, ਸੱਚ ਹੈ।
ਹਾਂ।
ਮੈਂ ਕਿਸੇ ਦੀ ਵੀ ਗੱਲ ਸ਼ਰੇਆਮ ਕਰਦੀ ਆ, ਮੈਂ ਪਿੱਛੇ ਪਿੱਛੇ ਕਰਦੀ ਨਹੀਂ। ਮੈਨੂੰ ਆਏਂ ਤਾਂ ਜ਼ਰੂਰੀ ਅਗਲੇ ਬਾਰੇ ਉਹ ਸੋਚ ਸੋਚ ਕੇ ਪੰਗੇ ਲਈ ਜਾਣੇ, ਹਾਏ ਉਹਨੇ ਦੱਸਤਾ, ਉਹਨੇ ਦੱਸਤਾ, ਇਹਨੇ ਦੱਸਤਾ।
ਹਾਂ।
ਮੈਂ ਨਹੀਂ ਫਿਰ ਟੈਨਸ਼ਨ ਲੈਂਦੀ, ਸ਼ਰੇਆਮ ਬੋਲੂ।
ਠੀਕ ਆ, ਠੀਕ ਆ, ਵਧੀਆ ਗੱਲ ਆ, ਸ਼ਰੇਆਮ ਹੀ ਬੋਲਣਾ ਚਾਹੀਦਾ।
ਪਰ ਹੁਣ ਬਸ ਕਰੋ, ਥੋੜੇ ਜਿਹੇ ਦੇ ਦਿਓ ਸਾਨੂੰ।
ਲਓ ਲਓ ਲਓ।
ਉਦਾਂ ਹੀ ਹੈ।
ਹਾਂ ਮੈਡਮ, ਲੈ ਇੱਥੇ ਫੇਰ ਹੁਣ ਸੂਟ ਜਾਂ ਸੂਟਾਂ ਜਿਆਦਾ ਖਲਾਰਾ ਜਿਹਾ ਪਾ ਲਿਆ ਤੁਸੀਂ, ਕਿਆ ਚੱਕ?
ਯਾਰ ਬਸ ਕਰਿਓ ਕਰੋ ਤੁਸੀਂ, ਹਰ ਜਗ੍ਹਾ ਇੱਕ ਗੱਲ, ਬਸ ਸੂਟਾਂ ਦਾ ਖਲਾਰਾ ਪੈ ਲਿਆ ਹੁਣ ਜਦ ਹੈਗੇ ਆ ਸੂਟ।
ਹੁਣ ਗਰਮੀਆਂ ਦੇ ਕੱਪੜੇ ਆ, ਹੁਣ ਅਸੀਂ ਸੀਣੇ ਹੋ।
ਮੈਨੂੰ ਤਾਂ ਦਵਾਏ ਨਹੀਂ, ਮੈਂ ਤਾਂ ਇੱਕ ਵੀ ਸੂਟ ਨਹੀਂ ਦਵਾਇਆ ਗਰਮੀਆਂ ਦਾ।
ਲੈ ਦੱਸ।
ਮੈਂ ਤਾਂ ਬਹੁਤ ਔਖਾ ਟਾਈਮ ਕੱਟਦੀ ਆ।
ਹਾਂ,
ਆਏ ਹਾਏ ਆ ਹੁਣ ਤਾਂ।
ਮੈਂ ਤਾਂ ਕਹਿ ਦਵਾਂ ਮੈਨੂੰ ਦਵਾ ਦਿਓ, ਜਦੇ ਕਹਿੰਦੇ ਨਹੀਂ ਤਾਂ ਮਹਿੰਗਾ ਬਹੁਤ ਹੈ, ਇਹ ਤਾਂ ਮਹਿੰਗਾ ਬਹੁਤ ਹੈ। ਮੈਂ ਕਿਹਾ ਭੈਣੇ ਬਹੁਤ ਔਖਾ ਟਾਈਮ ਕੱਟਦੀ ਆ
ਹੋਰ ਕਿਆ ਫਿਰ।
ਅੱਛਾ।
ਮੈਂ ਤਾਂ, ਆ ਕੇ ਜਾਓ ਭਾਈ, ਕਹਿ ਕੇ ਜਾਓ ਵੀ ਹਾਂ ਭਾਈ ਸੂਟ ਦਵਾਇਆ ਕਰ।
ਹਾਂ ਬਈ ਕੱਪੜੇ ਦਵਾਏ ਆ।
ਵੀ ਭਾਈ ਕੱਪੜੇ ਦਵਾਓ ਹੈ।
ਕਿੰਨਾ ਸੋਹਣਾ ਸੂਟ ਆ ਦੀਦੀ ਦਾ।
ਆ ਮੈਂ ਕਟਿੰਗ ਕਰਿਆ ਹੁਣ, ਅੱਧਾ ਸਟਿਚ ਹੋ ਗਿਆ, ਅੱਧਾ ਰਹਿੰਦਾ।
ਹਾਂ। ਅੱਛਾ, ਆਪੇ ਕਰਿਆ ਦੀਦੀ ਹੈ।
ਹੋਰ।
ਦੇਖ ਲੈ ਬਾਈ, ਇਹ ਊਂ ਸਾਡੀਆਂ ਭੈਣਾਂ ਦਾ ਆਹ ਫਾਇਦਾ ਏ ਵੀ ਸੂਟਾਂ ਸਾਟਾਂ ਵਾਲਾ ਖਰਚਾ ਬਚਾ ਲੈਂਦੀਆਂ, ਸਵਾਈ ਸੂਈ ਹੈ।
ਅਸੀਂ ਜਿਹੜੀ ਸਵਾਈ ਦੇਣੀ ਆ ਉਹ ਤਾਂ ਦੋ ਸੂਟ ਹੋਰ ਲੈ ਲਈ ਤੇ
ਆ ਬਣੀ ਨਾ ਗੱਲ।
ਅਸੀਂ ਮਾਈਂਡ ਨਾਲ ਚੱਲਦੇ ਆ।
ਹਾਂ, ਸਹੀ ਗੱਲ ਆ।
ਨਾ ਮੈਨੂੰ ਹੁਣ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਤੈਨੂੰ ਤਾਂ ਸੂਟ ਵੀ ਮੈਨੂੰ ਦਵਾਉਣਾ ਪੈਣਾ, ਸਵਾਈ ਵੀ ਮੈਨੂੰ ਦੇਣੀ ਪੈਣੀ।
ਅੱਛਾ, ਆਨੇ ਉਹ ਜਿਹੜੀਆਂ ਵੀਡੀਓ ਬਣਾ ਬਣਾ ਕੇ ਪਾਉਨੇ ਆ, ਜਿਹੜਾ ਉਹ ਤੁਹਾਨੂੰ 150 ਰੁਪਏ ਆਉਨੇ ਆ, ਉਹ ਨਾ ਉਹ ਵੀ ਤੁਹਾਡੇ ਕੋਲੇ ਜਾਂਦੇ ਆ, ਫਿਰ ਉਹਨਾਂ ਦਾ ਅਸੀਂ ਸੂਟ ਲੈਣਾ ਜਾਂ ਤਾਂ ਸਾਨੂੰ ਫੜਾਇਆ ਕਰੋ ਵੀ ਆ ਦੇਖ ਲਓ ਭਾਈ ਵੀਡੀਓ ਨੇ ਹਨਾ
ਹਾਂ। ਹੋਰ ਕੀ।
ਹਾਂ
ਆ ਮਹੀਨੇ ਦੇ ਤੁਹਾਨੂੰ 10,000 ਰੁਪਏ ਕਮਾ ਲਏ, ਠੀਕ ਆ, ਮੰਨ ਲਈਏ
ਹਾਂ
ਹਾਂ।
ਵੀ ਆ ਲਓ ਫੜੋ ਚੱਕੋ 10,000, ਫੇਰ ਤਾਂ ਅਸੀਂ ਕਹੀਏ,
ਹਾਂ।
ਹਾਂ।
ਫੇਰ ਤਾਂ ਅਸੀਂ ਆਪਣੇ ਸੂਟ ਲੈ ਕੇ ਆਪ ਸਵਾਵਾਂਗੀਆਂ। ਹੁਣ ਤੁਹਾਤੇ ਹੀ ਲੈਣੇ ਆ, ਤੁਹਾਨੂੰ ਇਹ ਦੇਣੇ ਪੈਣੇ ਆ।
ਅੱਛਾ। ਹਾਂ ਹਾਂ, ਉਹ ਮਤਲਬ ਜਿਹੜਾ 10,000 ਆਉਂਦਾ ਤਾਂ ਮੇਰੇ ਕੋਲ ਛੱਡਣਾ ਨਹੀਂ।
ਲੈ ਫਿਰ ਲੈ ਆਪੇ ਤੁਸੀਂ ਆਪੇ ਕਰਾਉਂਦੇ ਆ। ਹਾਂ ਤੇ ਦੀਦੀ ਆਪੇ ਆ ਵੀ ਮੈਂ ਹੀ ਲੈਣਾ,
ਸੰਦੀਪ,
ਹਾਂ।
ਮੈਂ ਹੀ ਲੈਣਾ।
ਇਹ ਪੂਰੀਆਂ ਬਾਹਾਂ ਵਾਲਾ ਦੇ ਦੇ।
ਪੂਰੀਆਂ ਬਾਹੀ ਵਾਲਾ ਵਿੱਚ ਮੇ ਆਏ।
ਕੁੜਤਾ ਪਜਾਮਾ ਭਾਈ, ਕੁੜਤਾ ਪਜਾਮਾ ਪਰਾਉਣੇ ਨੇ, ਪੂਰੀਆਂ ਬਾਹਾਂ ਵਾਲਾ ਦਵੋ, ਠੰਡ ਲੱਗਦੀ ਆ।
ਇਹ ਕਲਰ ਕਿੰਨਾ ਸੋਹਣਾ ਏ।
ਮੰਮਾ ਜੀ ਆਪਣੇ ਸੂਟ ਲੈ ਲੈਂਦੀ, ਮੈਨੂੰ ਕੋਈ ਡਲਾਂਦਾ ਹੀ ਨਹੀਂ।
ਇਹਨੂੰ ਕੋਈ ਡਲਾਂਦਾ ਹੀ ਨਹੀਂ।
ਓਹੋ, ਇਹਨੂੰ ਵਿਚਾਰੀ ਕੋਈ ਦਲਾਂਦਾ ਹੀ ਨਹੀਂ। ਓਹ, ਇਹ ਤਾਂ ਬੜੀ ਮਾੜੀ ਹੋ ਗਈ ਆ।
ਕੋਈ ਨਾ, ਮਾਹੀ ਲੈ ਕੇ ਆਊਗੀ। ਕੋਈ ਨਾ ਧੀਏ, ਆਪਾਂ ਇੱਕ ਦੂਜੇ ਦਾ ਦੁੱਖ ਸਮਝਦੀ
ਹਾਂ, ਦੋਹੇ ਜਾਣੀਆਂ ਇੱਕ ਦੂਏ ਵਾਸਤੇ ਲੈ ਆਇਓ ਇੱਕ ਇੱਕ ਸੂਟ।
ਕੋਈ ਨਾ ਹਨਾ, ਆਪਾਂ ਇੱਕ ਦੂਜੇ ਖਾਤਰ ਲੈ ਆਉਂਗੀ, ਬੈਠ ਕੇ ਦੁੱਖ ਸੁੱਖ ਕਰਦੀਆਂ ਆਪਾਂ, ਠੀਕ ਆ। ਉਹ ਵੀ ਸੂਟ ਚੱਕੀ ਆ, ਕਿੰਨਾ ਸੋਹਣਾ ਪਿਆ ਦੀਦੀ ਆ ਦਿਖਾਈ।
ਸੂਟਾਂ ਦੇ ਦੀਦੀ ਨੇ ਵੀ ਢੇਰ ਲਾਏ ਪਏ ਆ।
ਯਾਰ ਹੁਣ ਗਰਮੀ ਦਾ ਟਾਈਮ ਆ, ਹੁਣ ਸਟਿਚ ਕਰਨੇ ਨਹੀਂ ਫਿਰ।
ਮੈਂ ਕਹਿੰਦਾ ਐਂ ਕਰ, ਤੂੰ ਇੱਥੇ ਝੋਲੇ ਜੇ ਮੈਂ ਸੱਟ ਲਾ ਇੱਕ ਸੂਟ, ਦੀਦੀ ਨੂੰ ਬੜਾ ਪਤਾ ਲੱਗਣਾ।
ਨਾ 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 ਨਾ, ਕੁੜੀਆਂ ਨੂੰ ਦਈਦਾ ਹੁੰਦਾ, ਕੁੜੀਆਂ ਤੇ ਲਈਦਾ ਨਹੀਂ ਹੁੰਦਾ।
ਹਾਂ, ਚੱਲ ਕੁੜੀਆਂ ਉਹ ਤਾਂ ਨਹੀਂ, ਮੇਰੀ ਗੱਲ
ਵੈਸੇ ਮੈਂ ਤਾਂ ਕੁੜੀ ਮੰਨਦੀ ਨਹੀਂ, ਮੈਂ ਕੁੜੀ ਮੰਨਦੀ ਨਹੀਂ, ਮੇਰੀਆਂ ਤਾਂ ਭੈਣਾਂ ਹੈ, ਭੈਣਾਂ ਤੇ ਤਾਂ ਆਪਾਂ ਲੈ ਸਕਦੇ ਆ।
ਨਹੀਂ, ਉਹ ਤਾਂ ਚੱਲ ਠੀਕ ਆ। ਨਹੀਂ, ਉਹ ਤਾਂ ਜੇ ਮੈਂ ਕੁਛ ਲੈ ਕੇ ਜਾਵਾਂ ਫੇਰ ਆ, ਹੁਣ ਤੁਸੀਂ ਤਾਂ ਭੈਣਾਂ ਏ, ਤੁਸੀਂ ਤਾਂ ਆਪਸ ਮਾ।
ਮੈਂ ਉਹੀ ਕਹਿੰਦੀ ਆ ਵੀ ਭੈਣਾਂ ਤੇ ਤਾਂ ਕਰੀਦਾ ਹੁੰਦਾ।
ਹਾਂ, ਚੱਲ ਐਂ ਕਰ, ਤੈਨੂੰ ਕਿਹੜਾ ਭੈਣ ਨੇ ਬੜੀ ਨੇ ਕੋਈ ਕਹਿਣਾ ਤੇਰੀ ਨੇ, ਤੂੰ ਐਂ ਕਰ ਲੈ ਜਾ।
ਪਰ ਸੂਟ ਦੇਖਿਆ, ਸੁਣ ਲਓ ਮੇਰੀ ਗੱਲ, ਦੀਦੀ ਦੁਕਾਨ 'ਚ ਗਈ, ਦੀਦੀ ਨੇ ਸੂਟ ਦੇਖਿਆ,
ਹਾਂ
ਹਾਂ।
ਘੱਟੋ ਘੱਟ 15-20 ਸੂਟ ਦੀਦੀ ਨੇ ਖਲਵਾਏ।
ਹਾਂ।
ਫਿਰ ਦੇਖਿਆ ਲਾ ਕੇ, ਮੇਰੇ ਪਰ ਜੱਚਦਾ, ਮੇਰੇ ਪਰ ਜੱਚਦਾ।
ਹੂੰ
ਦੀਦੀ ਨੇ 15-20 ਸੂਟਾਂ 'ਚ 5 ਸੂਟ ਲੈ ਦੇ ਕੱਢੇ, ਉਹਨਾਂ 'ਚ 3 ਸੂਟ ਕੱਢ ਕੇ ਇੱਕ ਸੂਟ ਪਸੰਦ ਕੀਤਾ ਲਾ ਕੇ ਵੀ ਆਹ ਮੈਨੂੰ ਜੱਚਦਾ।
ਹੂੰ
ਹੁਣ ਜੇ ਮੈਂ ਚੱਕ ਲੂੰਗੀ, ਮੈਂ ਆਪਣੇ ਸਵਾ ਕੇ ਪਾ ਦੂੰ, ਦੀਦੀ ਨੇ ਕਹਿਣਾ ਮੈਂ ਇੰਨੀ ਖੱਜਲ ਖੁਆਰ ਕਰਕੇ ਘੰਟਾ ਕਰਕੇ ਸੂਟ ਪਸੰਦ ਕਰਿਆ,
ਹੂੰ। ਹਾਂ
ਹਾਂ।
ਇਹਨੇ ਲੈ ਲਿਆ। ਚਾਹੇ ਕਹੇ ਕਹਿੰਦੀਆਂ ਨਹੀਂ ਹੁੰਦੀਆਂ ਭੈਣਾਂ, ਪਰ ਆਪਣਾ ਦਿਲ ਥੋੜਾ ਜਿਹਾ ਕਰਦਾ ਹੁੰਦਾ, ਆਵਾਜ਼ਾਂ ਮਾਰਦਾ ਹੁੰਦਾ।
ਹਾਂ ਹਾਂ।
ਇਸ ਕਰਕੇ ਦੀਦੀ ਤਾਂ ਕਹਿੰਦੀ ਨਹੀਂ, ਦੀਦੀ ਤਾਂ ਕਹਿ ਦਿੰਦੀ ਜਿਹੜੀ ਚੀਜ਼ ਲੈਣੀ ਆਪਣੀ ਲੈ ਜਾਓ, ਚੱਕ ਲਓ, ਪੁੱਛਣ ਦੀ ਵੀ ਲੋੜ ਨਹੀਂ ਹੈਗੀ। ਬਹੁਤ ਵਾਰੀ ਨੋਟਿਸ ਕਰੀ। ਤੁਸੀਂ ਇੱਥੇ ਹੀ ਦੇਖ ਲਓ, ਕਿੰਨਾ ਪਿਆਰਾ ਚੌਲ ਬਣਾ ਲਏ, ਬਿਨਾਂ ਕਹੇ ਤੇ ਕਹੇ ਆ। ਮੈਂ ਨਹੀਂ ਤਾਂ ਕਿਹਾ, ਨਹੀਂ ਮੈਂ ਅੱਗੇ ਹਮੇਸ਼ਾ ਦੀਦੀ ਨੂੰ ਕਹਿ ਦਿੰਦੀ ਵੀ ਦੀਦੀ ਚੌਲ ਬਣਾ ਲਈ, ਮੇਰਾ ਦਿਲ ਕਰਦਾ। ਦੀਦੀ ਨੇ ਆਪੇ ਬਣਾ ਲਏ।
ਚੌਲ ਦੀਦੀ ਨੇ ਸਵੇਰੇ ਬਣਾਏ ਹੋਣੇ, ਪਰ ਤੇਰੇ ਜੋਗੇ ਰੱਖੇ ਵੇ ਆ।
ਕੁਛ ਵੀ ਹਾਂ।
ਤੇਰੇ ਜੋਗੇ ਰੱਖੇ ਵੇ, ਅਸੀਂ ਆਪਣੇ ਖਾ ਲਏ।
ਹਾਂ।
ਦੇਖ, ਦੀਦੀ ਬਣਾਉਣ ਨੂੰ ਤਾਂ ਕੱਲ ਵੀ ਬਣਾ ਸਕਦੀ ਸੀ, ਪਰਸੋਂ ਵੀ। ਪਤਾ ਤਾਂ ਵੀ ਅੱਜ ਜੈਸਮੀਨ ਨੇ ਆਉਣਾ।
ਉਹ ਦੀਦੀ ਨੂੰ ਪਤਾ ਹੁੰਦਾ ਨਾ ਵੀ ਉਹਨੇ ਆਉਣਾ ਹੈ, ਵੀ ਚੱਲ ਜੇ ਹੋਰ ਨਹੀਂ ਆ, ਜਿੰਨੀ ਕੁ ਭੁੱਖ ਹੋਈ ਭਾਈ ਉਨੇ ਕੁ, ਇੱਕ ਵਾਰ ਇਹਦੀ ਰੂਹ ਜੀ ਠੰਡੀ ਹੋ ਜੂਗੀ ਖਾ ਕੇ ਚੌਲ। ਪਰ ਹੁਣ ਥੋੜਾ ਇੱਕ ਘੱਟ ਖਾਂਦੀ, ਪਤਾ ਨਹੀਂ ਕਾਹਤੇ।
ਉਹਨਾਂ ਨੇ ਸਿਹਤ ਜੀ ਨਹੀਂ ਨਾ ਸਹੀ ਹੈ ਨਾ, ਦਿਲ ਜਿਹਾ ਨਹੀਂ ਕਰਦਾ ਨਾ ਖਾਣ ਨੂੰ। ਬਸ ਉਹ ਖੁਸ਼ ਜਿਹੀ ਹੋ ਜਾਂਦੀ ਹੈ ਦੇਖ ਕੇ ਵੀ ਹਾਏ ਚੌਲ ਬਣੇ ਆ, ਬਸ ਰੱਜ ਆ ਗਿਆ ਬਸ।
ਹਾਂ।
ਆਹ ਗੱਲ।
ਵੀ ਹਾਂ, ਇਹ ਵੀ ਗੱਲ ਠੀਕ।
ਤੁਸੀਂ ਸੂਟ?
1000 ਦਾ।
ਨਾ, ਇਹਨੂੰ ਲਾਈਨਿੰਗ
ਨਹੀਂ। ਭਲਾ ਆਪਾਂ ਨੇ ਕਿੰਨੇ ਦਾ ਲਿਆ ਤਾ ਸੂਟ?
ਆਏ ਹਾਏ।
ਤਾਂ ਜਿਹਨੇ ਦਿੱਤੇ ਵੇ ਆ ਉਹਨੂੰ ਯਾਦ ਹੋਣਾ ਵੀ ਕਿੰਨੇ ਦਾ ਲਿਆ ਤਾ।
ਨਹੀਂ, ਇਹਨੇ
ਲੈ ਟੌਰ ਦੇਖ ਤੂੰ ਪਹਿਲਾਂ ਜੀਜੇ ਦੀ, ਲੈ ਪ੍ਰਾਹੁਣਾ ਮੈਨੂੰ ਕਹੀ ਜਾਂਦਾ, ਆਪ ਦੇਖ। ਹੈਂ, ਕਰਤੇ ਪੈ ਪੂਰੇ ਵੱਟ।
ਮਾੜਾ ਮੋਟਾ ਨਹਾਣਾ ਵੀ ਚਾਹੀਦਾ ਕਿਤੇ ਕਿਤੇ।
ਨਹੀਂ ਤਾਂ ਅਸੀਂ ਵਿਸਾਖੀ ਨੂੰ ਨਹਾਉਂਦੇ ਆ।
ਨਹੀਂ, 6 ਮਹੀਨੇ ਦਾ ਪੱਕਾ ਲਾਈ ਆ।
ਹਾਂ, ਨਹੀਂ ਚੱਲ ਹੁਣ ਤਾਂ ਜੀਜਾ ਯਾਰ ਵਿਸਾਖੀ ਆ ਗਈ ਨੇੜੇ, ਹੁਣ ਤਾਂ ਨਹਾ ਲਈ।
13 ਦਿਨ ਰਹਿ ਗਏ, 14 ਦਿਨ।
ਹਾਂ।
ਨਹੀਂ, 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 ਹਲੇ ਕਾਫੀ ਦਿਨ ਆ।
ਨਹੀਂ, ਅੱਜ 26 ਤਰੀਕ ਹੋਈ ਆ, 14 ਤਰੀਕ ਦੀ ਹੁੰਦੀ, 20 ਕੁ ਦਿਨ ਹੈਗੇ।
15 ਦਿਨ ਪਏ ਆ।
ਨਾ, ਨਾ, 20।
ਇਕੱਠਾ ਹੀ ਨਹਾਣਾ 6 ਮਹੀਨੇ ਨੂੰ, ਹੁਣ ਨਹਾਣਾ ਪੈ ਗਿਆ ਮਜਬੂਰੀ ਚ।
ਹਾਂ, 20 ਕੁ ਦਿਨ ਹੈਗੇ।
ਜੱਟਾ।
ਮੈਂ ਕਿਹਾ ਕਿੰਨੇ ਦਾ ਦਵਾਇਆ ਤਾ ਤੁਸੀਂ?
1000 ਦਾ।
ਹਾਂ, ਦੇਖ ਤਾਂ ਜਿਹੜੇ ਬੰਦੇ ਨੇ ਪੈਸੇ ਦਿੱਤੇ ਵੀ ਹੁੰਦੇ ਆ ਨਾ, ਉਹਨੂੰ ਜਦੇ ਇੱਕ ਮਿੰਟ।
ਮਾੜੀ ਮੋਟੀ ਸ਼ਰਮ। ਭਾਜੀ ਦੀਦੀ ਨੂੰ ਕਿੰਨਾ ਪਿਆਰ ਕਰਦੇ, ਜਿਹੜੇ ਸੂਟ ਦਵਾਤਾ, ਰੇਟ ਵੀ ਯਾਦ ਆ,
ਇੱਥੇ ਤਵਾ ਮੇਰੇ ਪਰ ਲੱਗ।
ਕਿਹੜੀ ਦੁਕਾਨ ਤੇ ਦਵਾਇਆ ਹੋਊਗਾ, ਸ਼ਰਤ ਲਾ ਲਓ, ਉਹ ਵੀ ਯਾਦ ਹੋਊਗਾ ਤੁਹਾਨੂੰ।
ਇੱਥੇ ਤਵਾ ਮੇਰੇ ਪਰ ਲੱਗ ਗਿਆ ਯਾਰ ਜੀਜਾ।
ਸਿਆਣੇ ਕਹਿੰਦੇ ਮਾੜੀ ਸੜਕ ਮਾਰ ਲਈ, ਘੁੰਮ ਘੁਮਾ ਕੇ ਉਹਦੇ ਪਰੇ ਜਾਣਾ।
ਬਸ ਭਾਜੀ ਮੈਨੂੰ ਕੋਈ ਸੂਟ ਨਹੀਂ ਦਵਾਉਂਦੇ, ਮੇਰਾ ਤਾਂ ਫੈਸਲਾ ਕਰਕੇ ਆਓ ਵੀ ਮੈਨੂੰ ਸੂਟ ਦਵਾਇਆ ਕਰੇ।
ਹੁਣ ਲੈ ਲੈ ਜਿੰਨੇ ਮਰਜ਼ੀ ਆ ਚੱਲੀ।
ਆਹ ਦੇਖ ਲਓ, ਬਾਪ ਨੂੰ ਧੀਆਂ ਦੀ ਫਿਕਰ ਹੁੰਦੀ ਹੈ।
ਲੈ ਲੈ ਜਿੰਨੇ ਮਰਜ਼ੀ ਸੂਟ ਲੈ ਲੈ।
ਜਦੇ ਕਹਤਾ ਨਾ, ਹਾਂ, ਚੱਲ ਤੂੰ ਲੈ।
ਤੇਰੇ ਨਾਲ ਸੂਟ ਚੰਗਾ ਕਿਤੇ।
ਹਾਂ।
ਆਹ ਬਾਪ ਦੇ ਬੋਲ ਹੁੰਦੇ ਆ, ਘਰ ਵਾਲਾ ਕੰਜੂਸ ਮੱਖੀ ਚੂਸ।
ਉਹ ਲੈ।
ਇਹ ਚੁਆਇਸ ਵੀ ਇਹਨਾਂ ਦੀ ਹੁੰਦੀ ਹੈ, ਮੇਰੀ ਨਹੀਂ।
ਹਾਂ।
ਦੇਖੋ ਕਰੀਮ। ਹੋਰ ਦੱਸੋ, ਪਾਰਲਰ ਜਾਣ ਦਾ ਭਾਜੀ ਨੂੰ ਟਾਈਮ ਨਹੀਂ।
ਅਰੇ।
ਇੱਥੇ ਉਹ ਮਾੜਾ ਮੋਟਾ ਮੇਕਅਪ ਸ਼ੇਵ ਕੱਪ ਜਿਹਾ ਕਰ ਲਿਆ ਸੀ।
ਉਹ ਪਾਰਲਰ ਪੂਰਲਰ ਨਹੀਂ ਜਾਈਦਾ ਹੁੰਦਾ।
ਹੁਣ ਤੁਹਾਡੀ ਕੁੜੀ ਦੀ ਰੀਸ ਤਾਂ ਨਹੀਂ ਕਰ ਸਕਦੇ ਅਸੀਂ।
ਹਾਂ, ਹੋਰ ਕਿਆ।
ਚਲੋ ਠੀਕ ਆ, ਅਗਲੇ ਵਲੌਗ 'ਚ ਮਿਲਦੇ ਆ। ਹੋਰ ਕੁਝ
ਹੁਣ ਤਵਾ ਉੱਧਰ ਲੱਗਣ ਲੱਗ ਗਿਆ ਨਾ, ਤਾਂ ਕਰਕੇ ਹੁਣ ਅਗਲੇ ਵਲੌਗ 'ਚ ਮਿਲਦੇ ਆ।
ਵੀ ਕਰਨਾ। Okay, bye bye, thank you.
ਚਲੋ ਠੀਕ ਆ ਜੀ, ਮਿਲਦੇ ਫੇਰ ਅਗਲੇ ਵਲੌਗ 'ਚ।
ਚਲੋ ਠੀਕ।